Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕੰਮ ਕਰੀ ਜਾਂਦੇ ਹਾਂ, ਮੁੱਦਾ ਕਿਹਨੇ ਛੇੜਿਆ ਜੀ? ਆ ਇੱਕ ਇੱਥੋਂ ਤੋਂ ਤੁਸੀਂ ਹਰਾ ਕੇ ਭੇਜਿਆ, ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਿਨਿਸਟਰ ਬਣਾਤਾ। ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ। ਉਹ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਹਜੇ ਵੀ ਐਂ ਪੁੱਛਣ ਲੱਗ ਜਾਂਦਾ ਹੁੰਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਇਹ, ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਢਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ, ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ। ਤੜਕੇ ਮੈਨੂੰ ਗਾਲਾਂ ਕੱਢਣ ਲੱਗ। ਯਾਰ ਮੈਂ ਵਿਗਾੜਿਆ ਕੀ ਹੈ ਭਰਾ, ਮੈਨੂੰ ਦੱਸ ਦੇ। 1 ਰੁਪਈਏ ਦਾ ਕੋਈ ਲਾਮਤ ਮੇਰੇ ਤੇ ਕੋਈ ਲਾ ਦੇ 3.5 ਸਾਲ। ਇਹ ਦੁਨੀਆ ਜਿਹੜੀ ਹੈ ਨਾ, ਇਹ ਮੰਨਦੀ ਨਹੀਂ ਕਦੇ। ਆ ਜਿਹੜੇ ਵਿਰੋਧੀ ਧਿਰ ਵਾਲੇ ਆ, ਮੈਂ ਤਾਂ ਇਹੀ ਕਹੂੰਗਾ कि अंधे निकाल रहे हैं नुक्स मेरे किरदार में, अंधे निकाल रहे हैं नुक्स मेरे किरदार में, और बहरों को शिकायत है मैं गलत बोलता हूं। ਜਿਨ੍ਹਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ, ਜਿਨ੍ਹਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ। ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ, ਬੋਲੀ ਜਾਣ ਦਿਓ। ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲਣਾ। ਪਬਲਿਕ ਸਭ ਜਾਣਦੀ ਹੈ, ਲੋਕ ਸਭ ਜਾਣਦੇ ਨੇ। ਆ ਹੁਣ ਪਾਣੀਆਂ ਦਾ ਪਿਆ ਸੀ ਰੌਲਾ ਨੰਗਲ, ਮੈਂ ਸੌਰੀ, ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ BBMB ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਆ, ਉੱਧਰ ਨੂੰ ਮੋੜੇ, ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ। ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ। 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ। ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਕੋਰਟ ਦੇ ਵਿੱਚ ਵੀ ਲੜੇ ਹਾਂ, ਮਾਣਯੋਗ ਅਦਾਲਤ ਦੇ ਵਿੱਚ ਲੜੇ ਹਾਂ, ਤਰਕਾਂ ਨਾਲ ਲੜੇ ਹਾਂ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਹਾਂ, ਕੋਈ ਐਸੀ ਗੱਲ ਨਹੀਂ। ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ। ਮੁੱਦਾ ਕਿਹਨੇ ਛੇੜਿਆ ਜੀ? ਆ ਇੱਕ ਇੱਥੋਂ ਤੋਂ ਤੁਸੀਂ ਹਰਾ ਕੇ ਭੇਜਿਆ, ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਿਨਿਸਟਰ ਬਣਾਤਾ। ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ। ਉਹ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਹਜੇ ਵੀ ਐਂ ਪੁੱਛਣ ਲੱਗ ਜਾਂਦਾ ਹੁੰਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਇਹ, ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਢਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ, ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ। ਤੜਕੇ ਮੈਨੂੰ ਗਾਲਾਂ ਕੱਢਣ ਲੱਗ। ਯਾਰ ਮੈਂ ਵਿਗਾੜਿਆ ਕੀ ਹੈ ਭਰਾ, ਮੈਨੂੰ ਦੱਸ ਦੇ। 1 ਰੁਪਈਏ ਦਾ ਕੋਈ ਲਾਮਤ ਮੇਰੇ ਤੇ ਕੋਈ ਲਾ ਦੇ 3.5 ਸਾਲ ਹੋ ਗਏ, ਨਹੀਂ ਤਾਂ 3.5 ਸਾਲ ਹੋ ਗਏ, 3500 ਕਰੋੜ ਰੁਪਈਆ ਇਕੱਠਾ ਕਰ ਲੈਂਦੇ ਨੇ, ਪਰ 1 ਰੁਪਈਏ ਦਾ ਤਾਂ ਮੇਰੇ ਤੇ ਲਾ ਦਿਓ ਇਲਜ਼ਾਮ ਵੀ 3.5 ਸਾਲਾਂ 'ਚ ਆਹ 1 ਰੁਪਈਆ ਖਾ ਗਿਆ Bhagwant Mann। ਹੋਰ ਕੋਈ ਗੱਲ ਹੈ ਨਹੀਂ।
ਇਹ ਜੀ ਐਂ ਕਰਦੇ ਆ, ਐਂ ਕਰਦੇ ਆ, ਕੱਢ ਕਰੀ ਜਾਣਾ, ਆਪਾਂ ਨੇ ਕੀ ਲੈਣਾ, ਛੱਡੋ ਪਰੇ। ਸੋ ਇਸ ਕਰਕੇ ਇੱਥੇ ਸਾਰੇ ਧਰਮਾਂ ਦੇ ਲੋਕ ਖੜੇ ਆ, ਕੋਈ ਸਰੋਪਾ ਦੇ ਰਿਹਾ, ਕੋਈ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਦੇ ਰਿਹਾ, ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਹੇ ਆ, ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ। ਮਤਲਬ ਅਸੀਂ ਤਾਂ ਇਕੱਠੇ ਹਾਂ। ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ। ਇੱਕ ਵਾਰੀ ਪਾਰਲੀਮੈਂਟ 'ਚ ਮੈਂ ਐਮਪੀ ਸੀ, ਉਸ ਵੇਲੇ ਡਿਬੇਟ ਚੱਲ ਰਹੀ ਸੀ, ਆਹ ਸਮਾਜ ਆਏ ਆ, ਆਹ ਸਮਾਜ ਆਏ ਆ, ਆਹ ਫਲਾਨਾ ਆ, ਆਹ ਫਲਾਨਾ ਆ। ਮਤਲਬ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਵਾਲਾ ਕਾਨੂੰਨ, ਉਹਦੀ ਡਿਬੇਟ ਚੱਲ ਰਹੀ ਸੀ। ਕਾਫੀ ਲੰਬੀ ਹੋ ਗਈ ਡਿਬੇਟ, ਰਾਤ ਦੇ 10 ਵੱਜ ਗਏ। ਤਾਂ ਮੈਂ ਵੀ ਹੱਥ ਖੜਾ ਕਰਤਾ ਵੀ ਮੈਂ ਬੋਲੂੰਗਾ ਜੀ। ਮੈਂ ਇਕੱਲਾ ਹੀ ਸੀ ਉਦੋਂ ਸੰਗਰੂਰ ਤੋਂ, ਤਾਂ ਹੁਣ ਚਾਹੇ ਇਕੱਲਾ ਹੀ ਹੋਵਾਂ, ਇੱਕ ਪਾਰਟੀ ਤਾਂ ਟਾਈਮ ਦੇਣਾ ਹੀ ਪਊਗਾ। ਸਪੀਕਰ ਸਾਹਿਬ ਕਹਿੰਦੇ ਵੀ ਨਹੀਂ, ਛੋਟੀ ਪਾਰਟੀਆਂ ਕੋ ਨਹੀਂ, ਬਿੱਲ ਪਾਸ ਕਰਨਾ ਹੈ। ਮੈਂ ਕਿਹਾ ਜੀ 30 ਸਕਿੰਟ। ਕਹਿੰਦੇ 30 ਸਕਿੰਟ? ਮੈਂ ਕਿਹਾ ਹਾਂਜੀ। 30 सेकंड में क्या बोलोगे? ਮੈਂ ਕਿਹਾ ਠੀਕ ਹੈ ਸਰ, ਫਿਰ 20 ਸਕਿੰਟ। ਕਹਿੰਦੇ 20 ਸੈਕਿੰਡ? ਮੈਂ ਕਿਹਾ ਹਾਂਜੀ। बोलोगे? मैं कहा उनके 2-2 घंटे के भाषण, मेरे 20 सेकंड। चलो ठीक है, आपका समय शुरू होता है अब, और ਨਾਲੇ ਘੜੀ ਦੇਖਣੀ। ਮੈਂ ਕਿਹਾ ਬਹੁਤ ਬਹੁਤ ਸ਼ੁਕਰੀਆ ਸਪੀਕਰ ਸਾਹਿਬ, ਮੈਂ ਤਾਂ ਇੰਨਾ ਹੀ ਕਹਿਣਾ ਹੈ कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ 12 ਸਕਿੰਟ। Thank you ਭੈਣੇ, thank you ਭੈਣੇ। ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ। ਮੈਂ ਕਿਹਾ ਜੀ 8 ਸੈਕਿੰਡ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ। ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ, ਨਹੀਂ ਤਾਂ ਦੇਈ ਜਾਓ 2.5 ਘੰਟੇ ਭਾਸ਼ਣ। ਲੋਕ ਉਬਾਸੀਆਂ ਲੈ ਲੈ ਕੇ ਤੁਰ ਜਾਂਦੇ ਆ। ਕਈ ਵਾਰੀ ਇਕੱਲਾ ਟੈਂਟ ਵਾਲਾ ਹੀ ਰਹਿ ਜਾਂਦਾ ਵੀ ਭਾਈ ਉਹ ਸੀ ਨਾ ਵੀ ਕਵੀ ਸੰਮੇਲਨ ਚੱਲਦਾ ਸੀ, ਸਾਰੇ ਹੀ ਉੱਠ ਕੇ ਚਲੇ ਗਏ। ਜਦੋਂ ਇੱਕ ਕਵੀ ਕਵਿਤਾ ਪੜ੍ਹ ਰਿਹਾ ਸੀ, ਇੱਕੋ ਹੀ ਬੰਦਾ ਰਹਿ ਗਿਆ। ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ, ਬਸ ਸੁਣਨ ਵਾਲਾ ਤਾਂ ਇੱਕੋ ਹੀ ਚਾਹੀਦਾ ਹੁੰਦਾ ਹੈ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਕਵਿਤਾ ਸਮਝ ਰਿਹਾ। ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ, ਮੈਂ ਤਾਂ ਟੈਂਟ ਵਾਲਾ, ਤੁਸੀਂ ਜਾਓਗੇ ਤਾਂ ਮੈਂ ਆਪਦਾ ਸਪੀਕਰ ਸਪਾਕਰ ਸਾਰਾ ਖੋਲ ਲਾਂ ਮੈਂ, ਉਹਦਾ ਕੋਈ ਫਾਇਦਾ ਨਹੀਂ ਜੀ।
ਉਹ ਤੁਹਾਨੂੰ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ। ਨਹੀਂ ਨਹੀਂ ਵਧੀਆ, ਨਹੀਂ ਨਹੀਂ, ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾਂ ਅਕਾਲੀ ਹੋਈ ਸੀ, ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ ਕੋਈ ਨਾ ਕੋਈ ਕਿਧਰੋਂ ਕੋਈ ਕੰਮ ਦੇਖ ਕੇ, ਕੋਈ ਨੀਅਤ ਦੇਖ ਕੇ, ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ, welcome ਹੈ। ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ। ਜਿਹੜੇ ਬੀਜੇਪੀ ਚ ਵੀ ਕਾਉਂਸਲਰ ਨੇ, ਮੈਨੂੰ ਮਿਲੇ ਕਾਉਂਸਲਰ ਬੀਜੇਪੀ ਦੇ, ਇੱਥੇ ਵੀ ਕਾਉਂਸਲਰ ਕਈ ਖੜੇ ਆਪਣੇ, ਕਈ ਹਾਰ ਵੀ ਗਏ, ਥੋੜ੍ਹੀਆਂ ਵੋਟਾਂ ਤੋਂ ਰਹਿ ਗਏ, ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ। ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ, ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ। ਲੋਕਲ ਐਮਐਲਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕਾਉਂਸਲਰ ਦੀ, ਆਪਦੇ ਵਾਰਡ ਦੀ। ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ।